ਸੁਭੋਤਿਸਤਕਾਰ ਜੋ ਖਸਾਨ ਸਾਥੀਓ ਮੈਂ ਡਾਕਟਰ ਮੀਤ ਸਿੰਘ ਮੁੱਖ ਤੇ ਬੜੀ ਸਰਗੁਰਦਾਸਪੁਰ ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੇਵਾ ਖੋਕ ਸਮੇਂ ਤੇ ਵੱਖੋ ਵੱਖਰੇ ਇਸੇ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡਾ ਸਾਂਝੀ ਕਰਦੇ ਰਹੇ ਨੇ ਤਾਂ ਜੋ ਉਹ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਘੱਟੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਸੁਖਸਾਨ ਸਾਥੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜ਼ਮੀਨ ਦੇ ਅਤੇ ਪਾਣੀ ਦੇ ਪੱਧਰ ਦੇ ਵਿੱਚ ਲਗਾਤਾਰ ਜੋ ਗਰਾਵਟ ਆ ਰਹੀ ਹੈ ਉਸ ਨੂੰ ਰੋਕਣ ਲਈ ਪੰਜਾਬ ਸਰਕਾਰ ਵੱਲੋਂ ਐਸ ਵਾਰ ਚੋਨਾ ਲਾਉਣ ਦੇ ਤਰੀਕਿਆਂ ਦਾ ਸਮਾ ਨਿਰਧਾਰਤ ਜਿਹੜਾ ਵਾ ਉਹ ਕੀਤਾ ਗਿਆ 2009 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬ ਪ੍ਰਿਜ਼ਰਵੇਸ਼ਨ ਆਫ ਸਬਸੋਇਲਟ 2009 ਲਾਗੂ ਕਰਕੇ ਚੋਨੇ ਦੀ ਲਵਾਈ ਦਾ ਸਮਾ ਜਿਹੜਾ ਦੋ 10 ਜੂਨ ਮਿਠਿਆ ਗਿਆ ਸੀ ਇਸੇ ਸਮੇਂ ਦੌਰਾਨ ਇਹ ਪਿਛੇ ਸਾਹ ਦੇਖੀਏ ਤਾਂ ਕਿਸਾਨਾਂ ਨੂੰ ਮੰਡੀਕਰਨ ਦੇ ਵਿੱਚ ਕਾਫੀ ਸਮੱਸਿਆ ਆਈ ਛੈਲਰ ਵਾਲੇ ਜਾਂ ਆਰਟੀ ਆਮ ਕਰਕੇ ਇਹ ਕਹਿੰਦੇ ਸੀਗੇ ਕਿ ਝੋਨੇ ਦੇ ਵਿੱਚ ਜੂੰਜੂ ਆਪਾਂ ਲੇਟ ਲਾਉਨੇ ਆ ਤਾਂ ਸਾਡੀ ਦਾਣਿਆਂ ਦੇ ਵਿੱਚ ਜਿਹੜਾ ਨਮੀ ਦੀ ਮਾਤਰਾ ਜਿਹੜੀ ਜ਼ਿਆਦਾ ਰਹਿੰਦੀ ਹੈ ਜਿਸ ਨਾਲ ਕਿਸਾਨਾਂ ਨੂੰ ਖੱਜਲ ਖਰਾਬੀ ਹੁੰਦੀ ਪੈਂਦੀ ਸੀ ਤੇ ਉਹਦਾ ਜਿਹੜਾ ਕਟ ਵੀ ਲੱਗਦੇ ਸੋ ਇਹ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਤਜਰਬਾ ਕੀਤਾ ਗਿਆ ਕਿ ਜੇਕਰ ਅਸੀਂ 1 ਜੂਨ ਤੋਂ 10 ਜੂਨ ਤੱਕ ਪੰਜਾਬ ਦੇ ਵਿੱਚ ਲਵਾਈ ਸ਼ੁਰੂ ਕਰਦੇ ਆ ਤਾਂ ਉਹਦਾ ਨਮੀ ਦੇ ਉੱਤੇ ਕੀ ਫਰਕ ਪਊਗਾ ਜਿਹੜਾ ਗੁਰਦਾਸਪੁਰ ਦੇ ਵਿੱਚ ਚੋਨਾ ਲਾਉਂਦਾ ਜੋ ਸਮਾਂ ਨਿਰਧਾਰਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਉਹ 5 ਜੂਨ ਤੋਂ ਸ਼ੁਰੂ ਹੋਣਾ ਹੈ ਕੁਝ ਜਿਹੜਾ ਦੇਖਿਆ ਗਿਆ ਕਿ ਕੁਝ ਜ਼ਿੰਮੇਦਾਰ ਕੁਝ ਕਿਸਾਨ ਚੋਨਾ ਅਗੇਤਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਿਸ ਨਾਲ ਪਾਣੀ ਦਾ ਪੱਧਰ ਜੋ ਈਟਾ ਜਾ ਰਿਹਾ ਉਸ ਵਿੱਚ ਜੀ ਹੁੰਦੀ ਸੰਭਾਵਨਾ ਬਣ ਜਾਂਦੀ ਹੈ ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਇਸ ਨਿਰਧਾਰਤ ਸਮੇਂ ਤੋਂ ਪਹਿਲਾਂ ਝੋਨੇ ਦੀ ਲਵਾਈ ਨਾ ਕਰੀਏ ਜੇਕਰ ਕੋਈ ਕਿਸਾਨ ਝੋਨੇ ਦੀ ਲਵਾਈ ਨਿਰਧਾਰਤ ਸਮੇਂ ਤੋਂ ਪਹਿਲਾਂ ਪੰਜੂ ਤੋਂ ਪਹਿਲਾਂ ਕਰੂਗਾ ਤਾਂ ਉਸ ਦਾ ਝੋਨਾ ਜਿਹੜਾ ਵਾਇਆ ਜਾ ਸਕਦਾ ਨਸ਼ਟ ਕੀਤਾ ਜਾ ਸਕਦਾ ਉਸ ਦਾ ਖੱਟਾ ਵੀ ਕਿਸਾਨ ਨੂੰ ਦੇਣਾ ਪਊਗਾ ਉਸ ਤੇ ਜੁਰਮਾਨਾ ਵੀ ਹੋ ਸਕਦਾ ਸੋ ਅਜਿਆ ਕੰਮ ਨਾ ਕਰੀਏ ਜਿਸ ਨਾਲ ਤੁਹਾਨੂੰ ਵੀ ਪਰੇਸ਼ਾਨੀ ਹੋਵੇ ਸਾਨੂੰ ਵੀ ਪਰੇਸ਼ਾਨੀ ਹੋਵੇ ਤੇ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਉਹ ਕਾਰਵਾਈ ਤੋਂ ਬਚੀਏ ਸੋ ਮੇਰੀ ਦੁਬਾਰਾ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਸਮਾਂਨ ਦੇ ਰधात ਕੀਤਾ ਗਿਆ ਚੋਣ ਦੀ ਲਵਾਈ ਦਾ ਉਸ ਸੰਸਾਰੀ ਜਿਹੜਾ ਵਾ ਉਹ ਚੋਣਾਂ ਲਵਾਈਏ ਖਾਸ ਕਰਕੇ ਜਿਹੜਾ ਗੁਰਦਾਸਪੁਰ ਦੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਹੁਕਮਾਂ ਦੀ ਪਾਲਣਾ ਕਰੀਏ ਇਹਨਾਂ ਦੀ ਜਿਹੜੀ ਹੁਕਮਾਂ ਦੀ ਜਿਹੜੀ ਆ ਉਹ ਕੋਈ ਵੀ ਉਲੰਘਣਾ ਨਾ ਕਰਕੇ ਆਪਾਂ ਸਜ਼ਾ ਦੇ ਭਾਗੀਦਾਰ ਨਾ ਬਣੀਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ